ਬਹੁਤ ਬਹੁਤ ਧੰਨਵਾਦ। ਹੁਣ ਜਿਹੜੇ ਵੀਰ ਲੰਗਰ ਦੇ ਵਿੱਚ ਸੇਵਾ ਕਰਦੇ ਸੀ, ਹਾਂ ਹਾਂ ਹਾਂ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਣਾ। ਇੱਕ ਇੱਕ ਕਰਕੇ ਅੱਗੇ ਆਈ ਚਲੋ ਜੀ ਸਾਰੇ ਜਣੇ। ਚੱਕੋ ਮੈਡਲ, ਮੈਡਲ। ਜਿਹੜੀਆਂ ਸੰਗਤਾਂ ਨੇ, ਬੀਬੀਆਂ ਭੈਣਾਂ ਨੇ ਪ੍ਰਸਾਦਾ ਪਕਾਉਣ ਦੀ ਸੇਵਾ ਕੀਤੀ ਸੀ, ਉਹ ਵੀ ਇੱਕ ਇੱਕ ਕਰਕੇ ਸਟੇਜ ਤੇ ਆ ਜਾਣ। ਉਧਰ ਚੱਕੋ ਜੀ ਸਾਹਮਣੇ। ਬੋਲੇ ਸੋ ਨਿਹਾਲ। ਇੱਧਰ ਇੱਧਰ, ਉਧਰ ਕੈਮਰਾ। ਬੋਲੇ ਸੋ ਨਿਹਾਲ। ਇੱਧਰ ਆ ਜਾਓ, ਅੱਗੇ ਆ ਜਾਓ, ਅੱਗੇ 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 ਅੱਗੇ। ਬੋਲੇ ਸੋ ਨਿਹਾਲ। ਆ ਜਾਓ ਵੀਰੇ, ਆ ਜਾਓ। ਪਰਮਿੰਦਰ ਤੂੰ ਵੀ ਆ, ਆ ਜਾਓ। ਤੂੰ ਇਕੱਲੇ ਇਕੱਠੇ ਨਾ ਕਰ ਦੇ। ਬੋਲੇ ਸੋ ਨਿਹਾਲ। ਆ ਜਾਓ ਸੇ ਬੀਬੀਆਂ ਆ ਜਾਓ ਜੀ, ਸਤਿਕਾਰਯੋਗ ਬੀਬੀਆਂ ਜਿਨ੍ਹਾਂ ਨੇ ਪ੍ਰਸਾਦੇ ਦੀ ਸੇਵਾ ਕੀਤੀ, ਉਹ ਸਾਰੀਆਂ ਬੀਬੀਆਂ ਆ ਜਾਣ ਜੀ।
ਸਤਿਕਾਰਯੋਗ ਸਾਡੇ ਮਨਜੀਤ ਕੌਰ ਵਾਈਫ ਅਵਤਾਰ ਸਿੰਘ ਦੇ ਜੋ ਕਈ ਦਿਨ ਤੋਂ ਲੈ ਕੇ ਸੇਵਾਵਾਂ ਵੀ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਆ ਕੇ ਸਨਮਾਨ ਲੈਣ ਦੀ ਕਿਰਪਾਲਤਾ ਕਰਨ ਜੀ।
ਕੁਛ ਨਹੀਂ, ਕੱਲੇ ਕੱਲੇ ਚੱਲਣ ਦੇ।
ਬਹੁਤ ਉਹਨਾਂ ਨੇ ਸੇਵਾ ਕੀਤੀ ਹੈ ਜੀ। ਸਭ ਤੋਂ ਵੱਡੇ ਸੇਵਾਦਾਰ ਉਹੀ ਆ ਜੋ ਕੱਲ੍ਹ ਤੋਂ ਲੈ ਕੇ ਕੱਲ੍ਹ ਸਾਰੀ ਸਫਾਈ ਵਗੈਰਾ ਦਾ ਕੀਤਾ ਤੇ
ਬੋਲੇ ਸੋ ਨਿਹਾਲ।
ਜੈ ਪਾਓ, ਜੈ ਪਾਓ, ਜੈ ਜੈ।
ਬੋਲੇ ਸੋ ਨਿਹਾਲ। ਉਧਰ ਮੂੰਹ ਕਰਾ ਲਿਆ ਕਰੋ, ਕਿਹੜਾ ਮੂੰਹ ਉਧਰ ਨੂੰ ਕਰਾ ਲਿਆ।
ਉਧਰ ਮੂੰਹ ਕਰ ਲਿਆ ਕਰੋ।
ਬੋਲੇ ਸੋ ਨਿਹਾਲ। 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 ਬੀਬੀਆਂ ਆਉਂਦੀਆਂ, ਉਹ ਦੇਖੋ ਇੱਥੇ। ਸੋ ਨਿਹਾਲ।
ਆਓ ਜੀ।
ਬੋਲੇ ਸੋ ਨਿਹਾਲ।
ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰੇ ਪ੍ਰਬੰਧਕ ਕਮੇਟੀ ਦਾ, ਜਿਹੜੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਹੈ, ਸਾਰੇ ਹੀ ਸਤਿਕਾਰਯੋਗ ਸੇਵਾਦਾਰਾਂ ਦਾ ਧੰਨਵਾਦ।
ਓਕੇ।
ਹੁਣ ਸਾਰੇ ਬੱਚਿਆਂ ਨੂੰ ਜਿਹੜੇ ਬੈਠੇ ਨੇ ਨਾ, ਉਹਨਾਂ ਨੂੰ ਮੈਡਲ ਪਾਏ ਜਾਣਗੇ, ਸਨਮਾਨਿਤ ਕੀਤਾ ਜਾਊਗਾ, ਕਿਉਂਕਿ ਹਰ ਬੱਚਾ ਕੀਮਤੀ ਆ। ਜਿਹੜਾ ਬੱਚਾ ਗੁਰਬਾਣੀ ਦੇ ਲੜ ਲੱਗ ਗਿਆ ਉਹ ਕੀਮਤੀ ਆ। ਸਭ ਨੂੰ ਖੁਸ਼ ਕਰਕੇ ਤੋਰਾਂਗੇ ਜੀ। ਹਾਂਜੀ, ਉਸ ਤੋਂ ਬਾਅਦ ਗਰੁੱਪ ਫੋਟੋ ਹੋਣੀ ਆ ਬਾਹਰ ਸੈੱਟ ਦੇ ਥੱਲੇ। ਉਸ ਤੋਂ ਬਾਅਦ ਸਾਰਿਆਂ ਨੇ ਪ੍ਰਸਾਦਾ ਛਕ ਕੇ ਫੇਰ ਘਰਾਂ ਨੂੰ ਜਾਣਾ, ਠੀਕ ਹੈ ਜੀ। ਜੇ ਕੋਈ ਬੱਚਾ ਰਹਿ ਗਿਆ ਸਨਮਾਨ ਕਰਨੀ, ਉਹ ਦੱਸ ਦਿਓ, ਠੀਕ ਹੈ ਜੀ। ਚਲੋ ਜੀ, ਹੁਣ ਪਹਿਲੇ ਦਿਨ ਕਰੀ ਬੈਠਾ ਜੀ, ਹੁਣ ਵੀ ਇੱਥੇ ਪਾਏ?
ਫੜਾਈ ਜਾਓ, ਗੱਲ ਪਾਈ ਜਾਣਗੇ ਆਪ ਆਪ।
ਨਹੀਂ ਨਹੀਂ, ਕੋਈ ਨਾ, ਗਲਤ ਪਾ ਦਿਓ, ਪਾ ਦਿਓ, ਗਲ ਚ, ਗਲ ਚ ਪਾ ਦਿਓ, ਗਲ ਚ ਪਾ ਦਿਓ।
ਸਾਰਿਆਂ ਦੇ ਟੋਟਲੀ।
ਮਾਨ ਸਨਮਾਨ ਜ਼ਰੂਰੀ ਹੈ। ਚਲੋ ਬੈਠ ਬੱਬੂ ਯਾਰ,
ਉੱਥੇ ਬੈਠੋ।
ਬਾਬਾ ਜੀ ਕੋਈ ਰਹਿ ਤਾਂ ਨਹੀਂ ਗਿਆ? ਓਕੇ ਨਾ, ਧੰਨਵਾਦ।
ਰੌਲਾ ਨਹੀਂ ਪਾਉਣਾ ਬੱਚੇ, ਚੁੱਪ ਕਰ ਜਾਓ।
ਇੱਕ ਗਰੁੱਪ ਫੋਟੋ ਖਿੱਚਣੀ ਉੱਥੇ ਸੈੱਟ ਥੱਲੇ, ਮਾੜੀ ਖੜ ਜਾਓ ਚੰਗਾ, ਸੈੱਟ ਥੱਲੇ ਖੜ ਜਾਓ ਮਾੜਾ, ਬਾਅਦ ਗਰੁੱਪ ਫੋਟੋ ਇੱਕ ਹੀ ਖਿੱਚਣੀ ਆਪਾਂ, ਬਾਹਰ ਟਾਈਮ ਨਹੀਂ ਲਾਉਂਦੇ।
ਬਾਹਰ ਖੜੇ, ਸਾਈਡ ਥੱਲੇ ਖੜ ਜਾਓ ਮਾੜੇ। ਇੱਧਰ ਵੀ ਪਾਓ, ਆਦੇ ਬੱਚੇ ਰਹਿ ਗਏ। ਮਿੰਦਰ ਇੱਧਰ।
ਸਾਰੇ ਬੱਚਿਆਂ ਨੂੰ ਮਿਲ ਗਏ?
ਇੱਧਰ ਵੀ ਆ।
ਕੋਈ ਬੱਚਾ ਰਹਿ ਤਾਂ ਨਹੀਂ ਗਿਆ?
ਉਹ ਥੋੜੇ
ਰਹਿ ਗਈ ਤੂੰ? ਇੱਧਰ ਪਾ ਦੇ ਬਿੰਦਰ, ਮਿਲ ਗਿਆ?
ਉਹ ਮਿਲ ਗਏ, ਮਿਲ ਗਏ।
ਇੱਧਰ ਪਾ ਦੇ ਵੀਰੇ, ਪਾ ਦੇ, ਉੱਧਰ ਪਾ ਦੇ। ਸਾਰੇ ਬੱਚਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਨਾਲ ਜਿਹੜੇ ਸੰਗਤਾਂ ਮਾਤਾ ਪਿਤਾ ਜੀ ਨਾਲ ਲੈ ਕੇ ਆਏ ਨੇ ਆਪਣੇ ਬੱਚਿਆਂ ਨੂੰ, ਟੀਚਰ ਸਾਹਿਬਾਨ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਇੱਧਰ ਵੀ ਪਾਓ ਜੀ।
ਅਗਲੇ ਸਾਲ ਦਾ ਆਪਾਂ ਅਨਾਉਂਸਮੈਂਟ ਹੁਣੀ ਕਰ ਦਿੰਦੇ ਹਾਂ ਵੀ ਅਗਲੇ ਸਾਲ ਜਿਹੜਾ ਗੁਰਬਾਣੀ ਕੰਠ ਮੁਕਾਬਲੇ ਵਿੱਚੋਂ ਇਨਾਮ ਹੋਣਗੇ ਉਹ 5100 ਤੋਂ ਸ਼ੁਰੂ ਹੋਣਗੇ। 5100, 4100, 3100, 2100, 1100, ਇਸ ਹਿਸਾਬ ਦੇ ਨਾਲ ਇਨਾਮ ਰੱਖੇ ਜਾਣਗੇ, ਕਿਉਂਕਿ ਭੂਆ ਜੀ ਨੇ ਤਾਂ ਇਸ ਵਾਰ ਵੀ ਕਿਹਾ ਸੀ, ਪਰ ਸਾਨੂੰ ਉਮੀਦ ਨਹੀਂ ਸੀ ਵੀ ਇਸ ਵਾਰ ਅਸੀਂ ਨਾ ਇਸ ਤਰ੍ਹਾਂ ਦਾ ਪ੍ਰਬੰਧ ਕਰ ਸਕਾਂ, ਕਿਉਂਕਿ ਬਾਬਾ ਜੀ ਨੇ ਆਪ ਦੀ ਜ਼ਿੰਮੇ ਲੈ ਲਿਆ ਸਾਰਾ ਪ੍ਰਬੰਧ। ਭਾਈ ਕਨ੍ਹਈਆ ਜੀ ਯੁਵਕ ਸਭਾਵਾਂ ਕਲੱਬ ਦਾ ਨਾਮ ਬਹੁਤ ਚੱਲਦਾ ਪਿੰਡ ਦੇ ਵਿੱਚ, ਪਰ ਇਹਦੇ ਕੋਲ ਬੰਦੇ ਬਹੁਤ ਘੱਟ ਨੇ, ਥੋੜ੍ਹੇ ਨੇ, ਸਾਰੇ ਬਾਹਰ ਚਲੇ ਗਏ। ਜਿੰਨੇ ਕਲੱਬ ਦੇ ਮੈਂਬਰ ਸੀਗੇ ਉਹ ਸਾਰੇ ਬਾਹਰ ਚਲੇ ਗਏ ਨੇ, ਤੇ ਗਿਣਤੀ ਘੱਟ ਹੋਣ ਕਰਕੇ ਵੱਡੀ ਜ਼ਿੰਮੇਵਾਰੀ ਲੈਣ ਤੋਂ ਥੋੜ੍ਹਾ ਜਿਹਾ ਟਾਲਾ ਵੱਟੀ ਦਾ ਵੀ ਯਾਰ ਇਹ ਆਪਾਂ ਤੋਂ ਕੰਮ ਹੋਣਾ ਨਹੀਂ। ਪਰ ਇਸ ਵਾਰ ਬਾਬਾ ਜੀ ਨੇ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ, ਤੇ ਇਸ ਹਿਸਾਬ ਨਾਲ ਜੇ ਬੰਦੇ ਆ ਨਾਲ ਜੁੜਦੇ ਨੇ ਤਾਂ ਕੋਈ ਵੱਡੀ ਗੱਲ ਨਹੀਂ, ਵੱਡੇ ਪ੍ਰੋਗਰਾਮ ਜਿੰਨੇ ਮਰਜ਼ੀ ਕਰੀ ਚੱਲੋ। ਸੋ ਅਗਲੀ ਵਾਰ ਆਪਾਂ ਵਾਧਾ ਇਨਾਮ ਰੱਖਾਂਗੇ ਤੇ ਵਧੀਆ ਤਿਆਰੀ ਕਰਨੀ ਹੈ ਸਾਰੇ ਬੱਚਿਆਂ ਨੇ, ਗੁਰਬਾਣੀ ਦੇ ਲੜ ਲੱਗਣਾ, ਵੱਧ ਤੋਂ ਵੱਧ ਪਾਠ ਕਰਨਾ, ਜਾਪ ਕਰਨਾ, ਠੀਕ ਹੈ ਜੀ। ਧੰਨਵਾਦ ਜੀ।
ਕਲੱਬ ਦੇ ਮੇਨ ਮੈਂਬਰ ਦਾ ਵੀ ਸਤਿਕਾਰ ਆ ਗਿਆ ਜੀ, ਉਹਨਾਂ ਨੇ
ਠੀਕ ਹੈ, ਠੀਕ ਹੈ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ
ਭੂਆ ਵਜੇ
ਭੂਆ ਜਸਵੰਤ ਕੌਰ ਜੀ, ਉਹਨਾਂ ਵੱਲੋਂ ਜੋ ਆਪਣੇ ਕਲੱਬ ਦੇ ਸਰਪ੍ਰਸਤ ਨੇ, ਲੋਕਲ ਪੱਧਰ ਦੇ ਸਰਪ੍ਰਸਤ ਨੇ, ਯਾਨੀ ਕਿ ਆਪਣੇ ਪਿੰਡ ਦੇ ਸਾਰੇ ਜਿਹੜੇ ਪ੍ਰੋਗਰਾਮਾਂ ਦੇ ਆਪਣੇ ਐਲਾਨ ਹੁੰਦੇ ਨੇ, ਕੋਈ ਸਲਾਹ ਮਸ਼ਵਰਾ ਕੁਛ ਵੀ ਕਰਨਾ ਹੁੰਦਾ, ਉਹ ਇਹਨਾਂ ਦੇ ਰਾਹੀਂ ਹੁੰਦਾ ਗਾ। ਤਾਂ ਬਲਜੀਤ ਸਿੰਘ ਸਿੱਧੂ ਜੀ, ਭਾਈ ਘਨੇਰ ਗਰੁੱਪ ਦੇ ਜਿਹੜੇ ਪ੍ਰਧਾਨ ਨੇ ਹਰਵਿੰਦਰ ਸਿੰਘ ਸਿੱਧੂ, ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਦੇ ਡੈਡੀ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ ਜੀ, ਕਿਉਂਕਿ ਜਦੋਂ ਵੀ ਕੋਈ ਵੀ ਆਪਾਂ ਕਾਰਜ ਕਰਨਾ ਹੁੰਦਾ, ਉਹਦੇ ਵਿੱਚ ਇਕਜੁੱਟਤਾ ਜ਼ਰੂਰੀ ਆ। ਜੇ ਮੈਂ ਇਕੱਲਾ ਬੋਲਦਾ ਤਾਂ ਇਕੱਲਾ ਬੋਲਣ ਨਾਲ ਕੋਈ ਕੰਮ ਨਹੀਂ ਹੁੰਦਾ। ਅੱਜ ਸਵੇਰ ਦੇ ਮੈਂ ਦੇਖਿਆ, ਸਵੇਰ ਦੇ ਲੰਗਰ ਦੇ ਵਿੱਚ ਕੰਮ ਕਰਦੇ ਨੇ ਨੌਜਵਾਨ, ਸੇਵਾ ਕਰ ਰਹੇ ਨੇ, ਉਹ ਪਾਸੇ ਆਪਾਂ ਤੋਂ। ਜੇ ਆਪਾਂ ਇਕੱਲਾ ਇੱਧਰੋਂ ਹੀ ਆ ਕੇ ਇੱਧਰੋਂ ਹੀ ਮੁੜ ਜਾਂਦੇ, ਕਿਸੇ ਦਾ ਪਤਾ ਲੱਗਣਾ ਸੀ ਉਹਨਾਂ ਨੂੰ ਵੀ ਸੇਵਾ ਕਰ ਰਹੇ ਨੇ। ਕੈਮਰੇ ਦੇ ਓਹਲੇ ਬਹੁਤ ਕੁਛ ਆ, ਬਹੁਤ ਲੋਕ ਸੇਵਾ ਕਰਦੇ ਨੇ, ਪਰ ਕੈਮਰੇ ਦੇ ਮੂਹਰੇ ਮੇਰੇ ਵਰਗਾ ਆ ਕੇ ਖੜ੍ਹ ਜਾਂਦਾ ਵੀ ਲੋਕਾਂ ਨੂੰ ਲੱਗਦਾ ਮੈਂ ਹੀ ਇਕੱਲਾ ਸਾਰਾ ਕੁਛ ਕਰੀ ਜਾਂਦਾ। ਜਾਣੀ ਕੈਮਰੇ ਦੇ ਪਿੱਛੇ ਅੱਖਾਂ ਤੋਂ ਓਹਲੇ ਵੀ ਬਹੁਤ ਕੁਛ ਹੁੰਦਾ ਗਾ। ਸੋ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਕੰਮ ਕਰਨ ਦੀ ਲੋੜ ਆ ਤੇ ਇਕਜੁੱਟਤਾ ਦੇ ਨਾਲ ਰਹਿਣ ਦੀ ਲੋੜ ਆ। ਤੇ ਬੇਨਤੀ ਨੂੰ ਪ੍ਰਵਾਨ ਕਰਿਓ, ਲੰਗਰ ਪ੍ਰਸਾਦਾ ਜ਼ਰੂਰ ਛਕ ਕੇ ਜਾਇਓ ਜੀ। ਹੁਣ ਆਪਾਂ ਸੈੱਟ ਥੱਲੇ ਖੜ੍ਹ ਕੇ ਨਾ ਇੱਕ ਫੋਟੋ ਖਿੱਚਣੀ ਆ, ਬਸ 5 ਮਿੰਟ ਦਾ ਕੰਮ ਆ। ਚਲੋ ਸਾਰਿਆਂ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।